ਹਾਲਾਤ ਬਦਲਦੇ ਰਹਿੰਦੇ ਨੇ, ਘਟਨਾਵਾਂ ਨਵੀਆਂ ਹੁੰਦੀਆਂ ਨੇ, ਵਾਪਰਦੀਆਂ ਨੇ, ਜਿਹੜੀਆਂ ਤੁਹਾਡੇ ਅੰਗ ਸੰਗ, ਜਦੋਂ ਤੁਸੀਂ ਵਿਚਰਦੇ ਹੋ, ਜੱਦੋ ਜਹਿਦ ਦੇ ਅੰਗ ਸੰਗ ਹੋ ਕੇ ਚੱਲਦੇ ਹੋ, ਤਾਂ ਬੜਾ ਕੁਝ ਦੇਖਣ ਲਈ, ਬੜਾ ਕੁਝ ਸੁਣਨ ਲਈ ਤੁਹਾਨੂੰ ਮਿਲਦਾ। ਬੜੇ ਕਈ ਵਾਰੀ ਦੁੱਖ ਤਸੀਹੇ ਵੀ ਝੱਲਣੇ ਪੈਂਦੇ ਨੇ ਤੁਹਾਨੂੰ, ਮਨ ਦੇ ਉੱਤੇ ਖਾਸ ਕਰਕੇ। ਪਰ ਜਦੋਂ ਤੁਹਾਡੇ ਮਜ਼ਹਬ, ਤੁਹਾਡੇ ਧਰਮ, ਤੁਹਾਡੇ ਫੇਥ ਦੇ ਉੱਤੇ ਕੋਈ ਸਵਾਲ ਖੜ੍ਹੇ ਕੀਤੇ ਜਾਂਦੇ ਨੇ ਸਟੇਟ ਵੱਲੋਂ, ਕਿਸੇ ਆਪਰੇਸ਼ਨ ਦੇ ਜ਼ਰੀਏ, ਇਹ ਵੀ ਇੱਕ ਆਪਰੇਸ਼ਨ ਹੀ ਹੈ ਸਟੇਟ ਦਾ, ਸੁਖਬੀਰ ਵਾਲਾ ਮਸਲਾ, ਉਦੋਂ ਤੁਹਾਨੂੰ ਜ਼ਿਆਦਾ ਮਾਨਸਿਕ ਤੌਰ ਦੇ ਉੱਤੇ ਤਸ਼ੱਦਦ ਚੋਂ ਲੰਘਣਾ ਪੈਂਦਾ। ਨਿਰਸੰਦੇਹ ਅਸੀਂ ਇੱਕ ਅਜਿਹੇ ਦੌਰ ਦੇ ਵਿੱਚੋਂ ਹੀ ਲੰਘ ਰਹੇ ਹਾਂ, ਪਰ ਇਸ ਦਾ ਮਤਲਬ ਇਹ ਨਹੀਂ ਕਿ ਸਾਡੀ ਜਿਹੜੀ ਜੱਦੋ-ਜਹਿਦ ਆ ਉਹ ਕਿਤੇ ਰੁਕ ਗਈ ਜਾਂ ਉਸ ਜੱਦੋ-ਜਹਿਦ ਦੇ ਵਿੱਚ ਕੋਈ ਖੜੋਤ ਆ ਗਈ ਆ। ਨਾ, ਇਹ ਜੱਦੋ-ਜਹਿਦ ਬਿਲਕੁਲ ਇੱਥੇ ਹੈ ਇਸ ਵੇਲੇ ਤੇ ਇੱਥੇ ਹੀ ਹੈ, ਇਹਦੇ ਤੋਂ ਉੱਪਰ ਹੀ ਜਾਣੀ ਹੈ।